ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel. ਖਬਰ ਅੰਮ੍ਰਿਤਸਰ ਦੇ ਮਸ਼ਹੂਰ ਜਿੰਮ 'ਚ ਇੱਕ ਨੌਜਵਾਨ ਰਿਵਾਲਵਰ ਲੈ ਕੇ ਜਿੰਮ 'ਚ ਪਹੁੰਚਿਆ। ਜਿੰਮ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਹਥਿਆਰ ਲੈ ਕੇ ਜਾਣ ਦੀ ਮਨਾਹੀ ਹੈ। ਇਸ ਮਸ਼ਹੂਰ ਜਿੰਮ ਵਿੱਚ ਜੱਜ, ਪੁਲਿਸ ਅਧਿਕਾਰੀ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਆਉਂਦੇ ਹਨ, ਤਾਂ ਇਸ ਨੌਜਵਾਨ ਨੂੰ ਪਿਸਤੌਲ ਲੈ ਕੇ ਬਾਹਰ ਜਾਣ ਲਈ ਕਿਹਾ ਗਿਆ। ਜਿੰਮ ਦੇ ਸਟਾਫ ਨੇ ਤੁਰੰਤ ਪੁਲਿਸ ਨੂੰ ਸ਼ਿਕਾਇਤ ਦਿੱਤੀ, ਪਰ ਪੁਲਿਸ ਨੇ ਐਸ ਫਿਲਹਾਲ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਜਿੰਮ ਮਾਲਕ ਅਤੇ ਸਟਾਫ ਗੁੱਸੇ 'ਚ ਹੈ, ਜਦਕਿ ਪੁਲਿਸ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹਿ ਰਹੀ ਹੈ। ਜਾਣਕਾਰੀ ਮੁਤਾਬਕ ਪੁਲਿਸ ਨੇ ਨੌਜਵਾਨ ਨੂੰ ਸਿਵਲ ਲਾਈਨ ਥਾਣੇ ਬੁਲਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ। ਜਿਸ ਨੌਜਵਾਨ ਦੀ ਪਿਸਤੌਲ ਨੇ ਸਾਰਾ ਵਿਵਾਦ ਛੇੜਿਆ, ਉਸ ਦਾ ਨਾਂ ਸਿਮਰ ਕਬੱਡੀ ਦੱਸਿਆ ਜਾਂਦਾ ਹੈ ਅਤੇ ਉਹ ਸੋਸ਼ਲ ਮੀਡੀਆ ਤੇ ਕਾਫੀ ਮਸ਼ਹੂਰ ਚਿਹਰਾ ਵੀ ਦੱਸਿਆ ਜਾਂਦਾ ਹੈ। ਜਿੰਮ ਦੇ ਅੰਦਰ ਦੀ ਇਹ ਵੀਡੀਓ ਅੰਮ੍ਰਿਤਸਰ ਦੇ ਕਈ ਗਰੁੱਪਾਂ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
ਆਪਣਾ ਨਾਮ ਦੱਸ ਕੇ ਦੱਸੋ, ਕੀ ਪੂਰਾ ਮਾਮਲਾ ਜੀ?
ਜੀ, ਮੇਰਾ ਨਾਮ ਮਨੀਸ਼ ਰਾਜ ਹੈ ਜੀ ਤੇ ਮੈਂ ਮੈਨੇਜਰ ਗੋਲਡ ਜਿਮ ਅੰਮ੍ਰਿਤਸਰ ਤੋਂ ਹਾਂ। ਇੱਕ ਸਿਮਰ ਕਬੱਡੀ ਨਾਮ ਦਾ ਬੰਦਾ ਇੱਥੇ ਸਾਡੇ ਜਿਮ 'ਚ ਵਿੱਚ ਆਇਆ ਸੀਗਾ ਤੇ ਉਸਨੇ ਆਂਦੇ ਹੀ ਜਦੋਂ ਉਸ ਨੂੰ ਮੈਂ ਰੋਕਿਆ ਕਿ ਹਾਂ ਵੀ ਉਹ ਸਾਡਾ ਮੈਂਬਰ ਨਹੀਂ ਹੈ ਐਕਚੁਅਲੀ, ਜਦੋਂ ਉਹਨੂੰ ਮੈਂ ਰੋਕਿਆ ਤੇ ਉਹ ਕਹਿੰਦਾ ਕਿ ਜੀ ਮੈਂ ਸਿਰਫ ਦੇਖਣ ਜਾਣਾ ਹੈ ਥੱਲੇ। ਤੇ ਜਦੋਂ ਉਹ ਥੱਲੇ ਗਿਆ ਤੇ ਮੈਂ ਉਹਦੇ ਵੱਲ ਧਿਆਨ ਦੇ ਰਿਹਾ ਸੀਗਾ, ਮੈਂ ਸੀਸੀਟੀਵੀ ਦੇਖ ਰਿਹਾ ਸੀਗਾ, ਜੋ ਤੁਸੀਂ ਦੇਖ ਰਹੇ ਹੋ ਕਿ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਉਹ ਸੀਸੀਟੀਵੀ ਦੇ ਵਿੱਚ। ਉਸ ਨੂੰ ਜਦੋਂ ਮੈਂ ਦੇਖ ਰਿਹਾ ਸੀਗਾ ਤੇ ਉਹ ਆਪਣਾ ਵੈਪਨ ਕੱਢ ਕੇ ਖੁੱਲੇ ਆਮ ਥੱਲੇ ਆਪਣਾ ਘੁੰਮ ਰਿਹਾ ਸੀਗਾ। ਤੇ ਜਦੋਂ ਉਹਨੂੰ ਮੈਂ ਥੱਲੇ ਜਾ ਕੇ ਰੋਕਿਆ ਜਿਮ ਦੇ ਵਿੱਚ ਕਿ ਹਾਂ ਵੀ ਇਹ ਚੀਜ਼ਾਂ ਸਾਡੇ ਇੱਥੇ ਜਿਮ ਦੇ ਵਿੱਚ ਅਲਾਉਡ ਨਹੀਂ ਹੈਗੀਆਂ, ਕਿਉਂਕਿ ਸਾਡੇ ਜਿਮ ਦੇ ਵਿੱਚ ਬਹੁਤ ਗਜ਼ਟਿਡ ਅਫਸਰਸ ਵੀ ਆਉਂਦੇ ਨੇ, ਕਾਫੀ ਜੱਜਿਸ ਵਗੈਰਾ ਵੀ ਆਉਂਦੇ ਨੇ ਤੇ ਸਾਨੂੰ ਆਹ ਚੀਜ਼ਾਂ ਅਲਾਉਡ ਨਹੀਂ, ਸਾਡੇ ਕੁਝ ਪ੍ਰੋਟੋਕਾਲਸ ਹੈਗੇ ਨੇ। ਤੇ ਬਟ ਉਹ ਇਸ ਕਹਿਣ ਦੇ ਬਾਵਜੂਦ ਵੀ ਮੈਨੂੰ ਕਹਿੰਦਾ ਕਿ ਨਹੀਂ ਜੀ, ਮੈਂ ਇਹ ਰੱਖ ਸਕਦਾ ਹਾਂ ਕਿਉਂਕਿ ਮੇਰਾ ਕਹਿੰਦਾ ਬਹੁਤ ਜ਼ਿਆਦਾ ਲਾਗ ਡਾਟ ਹੈ ਜੀ। ਤੇ ਅਸੀਂ ਇਹੀ ਗੱਲ ਕਹੀ ਕਿ ਜਾਂ ਤਾਂ ਤੁਸੀਂ ਜਮ੍ਹਾਂ ਕਰਾਓ ਜਾਂ ਤੇ ਫਿਰ ਆਪਣੀ ਗੱਡੀ 'ਚ ਵਾਪਸ ਰੱਖ ਕੇ ਆਓ, ਅਸੀਂ ਇੱਥੇ ਥੱਲੇ ਅਲਾਉਡ ਨਹੀਂ ਕਰ ਸਕਦੇ ਹਾਂ because of the security reasons, ਕਿਉਂਕਿ ਬਹੁਤ ਸਾਰੀ ਇੱਥੇ ਲੇਡੀਜ਼ ਵੀ ਆਉਂਦੀਆਂ ਆ, ਬਹੁਤ ਲੜਕੇ ਬੱਚੇ ਵੀ ਆਉਂਦੇ ਆ। ਤੇ ਪਰ ਉਹ ਬੰਦਾ ਉਸ ਚੀਜ਼ ਤੋਂ ਟਲਿਆ ਨਹੀਂ ਜੀ।
ਤੇ ਇਹਦੇ ਬਾਰੇ ਕੋਈ ਪੁਲਿਸ ਕੰਪਲੇਂਟ ਕੀਤੀ ਜਾਂ ਹੁਣ ਤੱਕ ਕੋਈ ਕਾਰਵਾਈ ਹੋਈ ਹੈ?
ਅਸੀਂ ਪੁਲਿਸ ਕੰਪਲੇਂਟ ਰਾਤ ਨੂੰ ਹੀ ਕਰਤੀ ਸੀਗੀ, ਬਟ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਅਸੀਂ ਉਹਨਾਂ ਨੂੰ ਦੁਬਾਰਾ ਵੀ ਮੈਸੇਜ ਕਰਿਆ, ਕਾਲ ਕਰੀ ਹੈ ਅਫਸਰ ਨੂੰ ਵੀ, ਜੋ ਉੱਥੇ ਮੌਜੂਦਾ ਅਫਸਰ ਸੀਗੇ ਰਾਤ ਨੂੰ ਵੀ, ਤੇ ਜੋ ਉੱਥੇ ਦੇ ਐਸਐਚਓ ਸਾਹਿਬ ਨੇ ਗੁਰਪ੍ਰੀਤ ਸਰ, ਉਹਨਾਂ ਨੂੰ ਵੀ ਆਪਾਂ ਕਾਲ ਕਰੀਏ, ਪੁੱਛਿਆ ਹੈ, ਬਟ ਹਾਲੇ ਤੱਕ ਸਾਨੂੰ ਕੋਈ ਵੀ ਸੈਟੀਸਫੈਕਟਰੀ ਆਨਸਰ ਨਹੀਂ ਮਿਲ ਰਿਹਾ ਜੀ।
ਤੇ ਜਿਮ ਦੇ ਵਿੱਚ ਬਕਾਇਦਾ ਐਸੀ ਕੋਈ ਇਨਫੋਰਮੇਸ਼ਨ ਨਹੀਂ ਲਿਖੀ ਹੈ ਕਿ ਇੱਥੇ ਕੋਈ ਵੈਪਨ ਲੈ ਕੇ ਅੰਦਰ ਦਾਖਲ ਨਹੀਂ ਹੋਣਾ?
ਜੀ ਜ਼ਰੂਰ, ਅਸੀਂ ਜਿਮ ਦੇ ਬਾਹਰ ਹੀ ਲਿਖ ਕੇ ਲਗਾਇਆ ਹੋਇਆ ਕਿ ਇਹ ਇੱਥੇ ਬਿਲਕੁਲ ਵੀ ਪ੍ਰੋਟੋਕਾਲ ਹੈਗਾ, ਇੱਥੇ ਬਿਲਕੁਲ ਵੀ ਅਲਾਉਡ ਨਹੀਂ ਹੈ ਜੀ, ਜੋ ਵੀ ਵੈਪਨਸ ਆਥੋਰਾਈਜ਼ਡ ਹੀ ਨਹੀਂ ਹੈਗੇ ਅੰਦਰ ਲੈ ਕੇ ਆਉਣੇ।
Thank you.
Welcome ਜੀ।